ਤੇ ਤੁਸੀਂ ਰਸ਼ ਦੇਖੋ, ਆਵਾਜਾਈ ਕਿੰਨੀ ਵਧੀ ਹੋਈ ਹੈ, ਤਿਉਹਾਰ ਦਾ ਮੌਕਾ ਹੈ। ਤੇ ਕਿਵੇਂ ਚੱਲ ਰਿਹਾ ਤਿਉਹਾਰ ਰੱਖੜੀਆਂ?
ਠੀਕ ਹੈ ਵੀਰ ਜੀ, ਬਹੁਤ ਓਕੇ ਰਿਪੋਰਟ ਹੈ ਜੀ, ਕੰਮ ਨਿਬੜ ਗਿਆ, ਵਿਹਲੇ ਹੋ ਗਏ।
ਵਿਹਲੇ ਹੋ ਗਏ, ਵਧੀਆ ਕਰਿਆ। ਇਹ ਦੇਖੋ ਕੁੜੀਆਂ ਕਤਰੀਆਂ ਸਾਰੀਆਂ ਰੱਖੜੀਆਂ ਖਰੀਦਦੀਆਂ ਹੋਈਆਂ ਬਾਈਆਂ ਤੋਂ।
ਰਾਕੇਸ਼ ਕੁਮਾਰ।
ਰਾਕੇਸ਼ ਕੁਮਾਰ, ਕਿਵੇਂ ਚੱਲ ਰਹੀ ਰੱਖੜੀ ਦਾ ਤਿਉਹਾਰ?
ਬਹੁਤ ਸ਼ਾਨਦਾਰ, ਹਾਂ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਤੇ ਮੁਬਾਰਕਾਂ ਹੁਣ ਤੁਹਾਨੂੰ। ਤੇ ਬਹੁਤ ਸੋਹਣੀ ਸੋਹਣੀ ਰੱਖੜੀਆਂ ਰੱਖੀਆਂ ਨੇ ਤੁਸੀਂ ਨੇ, ਹੈਂ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਾਂ ਵੀ ਚੜ੍ਹਦੀ ਕਲਾ ਜੀ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਜੀ ਰੱਖੜੀ ਦਾ ਤਿਉਹਾਰ ਹੈ। ਕੀ ਪਿੰਡਾਂ ਦੀਆਂ ਕੀ ਸ਼ਹਿਰਾਂ ਦੀਆਂ ਰੋਡਾਂ ਤੇ ਰਸ਼ ਬਹੁਤ ਭਰਿਆ ਹੈ। ਧੀਆਂ ਭੈਣਾਂ ਕੋਈ ਰੱਖੜੀ ਬੰਨ੍ਹਣ ਆ ਰਹੀ ਹੈ, ਕੋਈ ਜਾ ਰਹੀ ਹੈ ਤੇ ਬਾਜ਼ਾਰ ਦੇ ਵਿੱਚ ਰੌਣਕਾਂ, ਦੁਕਾਨਾਂ ਤੇ ਰੱਖੜੀਆਂ ਜੀ, ਤਰ੍ਹਾਂ ਤਰ੍ਹਾਂ ਦੀਆਂ ਰੱਖੜੀਆਂ ਜਿਹੜੀਆਂ ਨੇ ਉਹ ਖਰੀਦਦਾਰੀ ਹੋ ਰਹੀ ਹੈ ਤੇ ਮਠਿਆਈ ਦੀਆਂ ਦੁਕਾਨਾਂ ਤੇ ਵੀ ਕੋਈ ਅੰਤ ਨਹੀਂ। ਮੈਂ ਕੱਲ੍ਹ ਵੀ ਨਾਭੇ ਗਿਆ ਸੀ ਤੇ ਅੱਜ ਵੀ ਨਾਭੇ ਜਾ ਰਿਹਾ ਕਿਉਂਕਿ ਮੈंने ਮੈਡੀਸਨ ਲੈਣ ਜਾਣਾ ਹੈ। ਪਤਾ ਹੀ ਹੈ ਕਈ ਦੋਸਤਾਂ ਨੂੰ ਕਿ ਆਪਣਾ ਕੰਮ ਮੈਡੀਸਨ ਦਾ ਹੈ ਤੇ ਇਸ ਕਰਕੇ ਮੈਂ ਮੈਡੀਸਨ ਥੋੜ੍ਹੀ ਜਿਹੀ ਐਲੋਪੈਥੀ ਔਰ ਆਯੁਰਵੈਦਿਕ ਲੈਣ ਚੱਲਿਆ ਤੇ ਮੈਂ ਕਿਉਂ ਨਾ ਤੁਹਾਨੂੰ ਰੌਣਕ ਮੇਲਾ ਅੱਜ ਦੇ ਬਾਜ਼ਾਰ ਨਾਭੇ ਦਾ ਦਿਖਾਈਏ। ਸੋ ਆਓ ਚੱਲਦੇ ਹਾਂ ਜੀ ਬਾਜ਼ਾਰ ਦੇ ਵਿੱਚ ਤੇ ਮੇਰੇ ਵੱਲੋਂ ਸਾਰਿਆਂ ਨੂੰ ਰੱਖੜੀ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਜੀ। ਸੋ ਚੱਲਦੇ ਹਾਂ ਜੀ। ਉਹ ਜੀ ਆਪਾਂ ਪਹੁੰਚੇ ਹਾਂ ਪਿੰਡ ਥੂਹੀ ਤੇ ਦੇਖੋ ਤੁਸੀਂ ਰਸ਼ ਦੁਕਾਨਾਂ ਤੇ, ਜਿਹੜੇ ਪਿੰਡਾਂ ਦੇ ਹੋਟਲ ਵੀ ਨੇ ਉਹਨਾਂ ਦੇ ਪੂਰਾ ਰਸ਼ ਪੈ ਰਿਹਾ। ਕਿਆ ਬਾਤ ਹੈ ਜੀ। ਇੱਧਰ ਨਹਿਰ ਆ ਗਈ ਥੂਹੀ ਵਾਲੀ ਤੇ ਬਸ ਨਾਭਾ ਆਪਾਂ ਨੂੰ ਸਿਰਫ ਇੱਥੋਂ 5 ਮਿੰਟ ਦੀ ਰਾਹ ਰਹਿ ਗਿਆ। ਨਹਿਰਾਂ ਦਾ ਰੰਗ ਲਾਲ ਹੋਇਆ ਪਿਆ ਕਿਉਂਕਿ ਪਹਾੜਾਂ ਦੇ ਵਿੱਚ ਪਾਣੀ ਆ ਰਿਹਾ ਹੈ। ਤੇ ਉਧਰ ਬਾਈਆਂ ਨੇ ਇੱਕ ਜਾਨਵਰ ਆ, ਪਸ਼ੂ ਕੋਈ ਮਰਿਆ ਹੋਇਆ ਸੀਗਾ, ਸ਼ਾਇਦ ਗਾਂ ਲੱਗਦੀ ਹੈ ਜਿਹੜੀ ਪਾਣੀ ਵਿੱਚੋਂ ਉਹਨੇ ਕੱਢ ਰਹੇ ਨੇ ਬਾਹਰ ਜਵਾਨ। ਖੈਰ ਬਹੁਤ ਵੱਡੀ ਸੇਵਾ ਹੈ ਯਾਰ ਇਹਨਾਂ ਦੀ ਇਹ ਵੀ। ਖਿੱਚ ਲਓ, ਖਿੱਚ ਲਓ, ਖਿੱਚੀ ਨਹੀਂ ਜਾਂਦੀ। ਬੰਦੇ ਹੋਰ ਚਾਹੀਦੇ ਨੇ ਬਾਈ, ਇਕੱਲੇ ਦੇ ਵਾਂਗ ਦੋ ਬੰਦਿਆਂ ਦਾ ਕੰਮ ਨਹੀਂ ਹੈਗਾ ਖਿੱਚਣ ਨੂੰ। ਤੇ ਦੇਖੋ ਪੂਰਾ ਪਹਾੜੀਆਂ ਦਾ ਰੰਗ, ਇਹਦਾ ਮਤਲਬ ਕਿ ਬਹੁਤ ਜ਼ਿਆਦਾ ਬਾਰਿਸ਼ ਹੈ ਜਿਹੜੀ ਹਿਮਾਚਲ ਪ੍ਰਦੇਸ਼ ਦੇ ਵਿੱਚ ਹੋ ਰਹੀ ਹੈ। ਤੇ ਇੱਧਰ ਦੇਖੋ ਇਹ ਮਾੜੀ ਹੈ ਥੂਹੀ ਵਾਲੀ, ਤੇ ਨਾਲ ਲੱਗੀਆਂ ਸਬਜ਼ੀ ਭਾਜੀ ਦੀ ਦੁਕਾਨ ਤੇ ਰੌਣਕਾਂ ਜੀ, ਖੁੱਲੇ ਬੈਠਣ ਨੂੰ ਜਗ੍ਹਾ, ਤੇ ਇੱਥੇ ਵੀ ਲੋਕ ਖੜਦੇ ਨੇ, ਪਾਣੀ ਪੂਣੀ ਪੀ ਲੈਂਦੇ ਨੇ। ਚੈੱਕ ਕਰੋ ਜੀ, ਪਹੁੰਚ ਗਏ ਆਪਾਂ। ਇਹ ਨਾਭਾ ਜੇਲ੍ਹ ਵਾਲੀ ਪੁਲੀ ਵੱਜਦੀ ਆ ਵੈਸੇ, ਇੱਥੇ ਸਰਕੂਲਰ ਰੋਡ ਆ ਕੇ ਸਾਹਮਣੇ। ਤੇ ਤੁਸੀਂ ਰਸ਼ ਦੇਖੋ, ਆਵਾਜਾਈ ਕਿੰਨੀ ਵਧੀ ਹੋਈ ਹੈ, ਤਿਉਹਾਰ ਦਾ ਮੌਕਾ ਹੈ ਤੇ ਪੂਰੀ ਰਸ਼ ਹੋ ਰਿਹਾ। ਗੱਡੀਆਂ ਦੇਖੋ ਕਿਵੇਂ ਖੜੀਆਂ ਨੇ ਆਪਣੀਆਂ। ਇੱਧਰ ਵੀ ਦੁਕਾਨ। ਲਓ ਜੀ, ਪਹੁੰਚ ਗਏ ਨਾਭੇ ਤੇ ਰੌਣਕਾਂ ਲੱਗੀਆਂ ਹੋਈਆਂ ਨੇ। ਦੇਖੋ ਕਿੰਨਾ ਇਕੱਠ ਵੱਠ ਹੋ ਰਿਹਾ ਨਾਭੇ ਦੇ ਵਿੱਚ, ਬਹੁਤ ਜ਼ਿਆਦਾ। ਤੁਹਾਨੂੰ ਦਿਖਾ ਰਿਹਾ ਮੈਂ ਤੇ ਦੁਕਾਨਾਂ ਛੋਟੀਆਂ ਤੋਂ ਛੋਟੀਆਂ, ਵੱਡੀਆਂ ਤੋਂ ਵੱਡੀਆਂ ਦੁਕਾਨਾਂ ਜਿਹੜੀਆਂ ਰੱਖੜੀ ਦੀਆਂ ਸਜ ਰਹੀਆਂ ਨੇ। ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਨੇ। ਸਾਹਮਣੇ ਆ ਮਠਿਆਈ ਦੀ ਦੁਕਾਨ ਆ। ਆਹ ਤੁਸੀਂ ਭੀੜ ਚੈੱਕ ਕਰੋ, ਕਿੰਨਾ ਆਵਾਜਾਈ ਵਧੀ ਹੋਈ ਹੈ, ਰੌਣਕ ਮੇਲਾ ਪੂਰਾ ਲੱਗਿਆ ਜੀ। ਬਿਸਕੁਟ ਵਗੈਰਾ ਸਾਰਾ ਕੁਝ ਹੈਗੇ ਨੇ ਇੱਥੇ ਦੁਕਾਨਾਂ ਤੇ। ਦੇਖੋ ਹਾਂ ਜੀ, ਜਸਵੀਰ ਸਿੰਘ, ਕੀ ਹਾਲ ਨੇ? ਖਰੀਦ ਲਈਆਂ ਰੱਖੜੀਆਂ?
ਹਾਂ ਜੀ ਹਾਂ।
ਜਾਏ ਹੋਰ ਠੀਕ ਠਾਕ?
ਹਾਂ ਹਾਂ।
ਦੀ ਜੀ ਮਤਲਬ ਕਿ ਜਿਹੜੀ ਹੋਈ ਆ ਕ੍ਰਿਸ਼ਨਾ ਸਵੀਟਸ ਤੇ ਦੇਖੋ ਤੁਸੀਂ ਭੀੜ ਲੱਗੀ ਹੋਈ ਦੁਕਾਨਾਂ ਦੀਆਂ। ਤੇ ਸਾਹਮਣੇ ਹੈਗਾ ਜੀ ਸ਼ਗਨ ਸਵੀਟਸ, ਤੇ ਉੱਥੇ ਵੀ ਪੂਰੀ ਰੌਣਕ ਹੈ। ਯਾਰ ਮੇਰੀ ਹਿੰਮਤ ਐ ਨਹੀਂ ਪੈ ਰਹੀ ਕਿ ਹੁਣ ਵੀ ਮੈਂ ਕ੍ਰਾਸ ਕਰ ਜਾਂ ਸੜਕ ਦੂਜੇ ਪਾਸੇ। ਉਹ ਜੀ ਨਾਭੇ ਦੇ ਮਹਿਸ ਗੇਟ ਆ, ਭਗਵਾਨ ਸ਼੍ਰੀ ਪਰਸ਼ੂਰਾਮ ਦੀ ਯਾਦ ਵਿੱਚ। ਪਹਿਲਾਂ ਇਹ ਦਰਵਾਜ਼ੇ ਹੀਰਾ ਸਿੰਘ ਨਾਭਾ ਵੇਲੇ ਜਦੋਂ ਰਾਜ ਸੀਗਾ, ਬਹੁਤ ਵੱਡੇ ਵੱਡੇ ਦਰਵਾਜ਼ੇ ਸੀ। ਅਸੀਂ ਜਦੋਂ ਪੜ੍ਹਦੇ ਰਹੇ ਨਾ, ਦਰਵਾਜ਼ਿਆਂ ਦੇ ਵਿੱਚ ਦੀ ਲੰਘਦੇ ਰਹੇ ਹਾਂ। ਤੇ ਹੁਣ ਸਿਰਫ ਗੇਟ ਬਣ ਕੇ ਰਹਿ ਗਏ ਨੇ, ਪਰ ਯਾਦ ਕਾਇਮ ਕੀਤੀ ਗਈ ਆ ਦਰਵਾਜ਼ਿਆਂ ਦੀ, ਉਸੇ ਤਰ੍ਹਾਂ ਹੀ ਬਣਾਏ ਗਏ ਨੇ ਚਾਰੇ ਪਾਸੇ। ਜਿਵੇਂ ਨਾਭੇ ਦੇ ਹੈਗੇ ਨੇ ਗੇਟ, ਦਲੱਦੀ ਗੇਟ ਹੋ ਗਿਆ, ਪਟਿਆਲਾ ਗੇਟ ਹੋ ਗਿਆ ਜਾਂ ਬੋਣਾ ਗੇਟ ਹੋ ਗਿਆ, ਉੱਥੇ ਗੇਟ ਬਣਾਏ ਗਏ ਨੇ ਯਾਦ ਵਜੋਂ। ਤੇ ਭੀੜ ਭੜੱਕਾ ਪੂਰਾ ਦੁਕਾਨਾਂ ਤੇ ਆ ਜੀ। ਜੀ ਬੇਦੀ ਸਵੀਟਸ ਸਾਡੇ ਨਾਭੇ ਦਾ, ਤੇ ਤੁਸੀਂ ਭੀੜ ਦੇਖ ਸਕਦੇ ਹੋ, ਅੰਦਰ ਰਸ਼ ਬਹੁਤ ਹੈ। ਮਠਿਆਈਆਂ ਤੁਹਾਨੂੰ ਪਤਾ ਤਿਉਹਾਰ ਦਾ ਮਠਿਆਈਆਂ ਨਾਲ ਹੀ ਮਨਾਇਆ ਜਾਂਦਾ ਹੈ। ਬੇਦੀ ਫਾਸਟ ਫੂਡ ਵੀ ਹੈਗਾ ਇੱਧਰ ਸਾਹਮਣੇ। ਤੇ ਚੱਲਦੇ ਹਾਂ ਜੀ ਆਪਾਂ ਅੱਗੇ ਵੱਲ। ਤੇ ਦੇਖੋ ਕਿੰਨਾ ਰਸ਼ ਹੈ ਅੰਦਰ ਦੇ ਵਿੱਚ, ਪੂਰਾ ਮਾਹੌਲ ਪੂਰਾ ਵਧੀਆ ਬਣਿਆ ਹੋਇਆ ਹੈ ਸ਼ਹਿਰ ਦਾ। ਠੰਡ ਵੀ ਹੋਈ ਹੈ, ਬੱਦਲਵਾਈ ਹੋਈ ਪਈ ਹੈ। ਦੇਖੋ ਮਠਿਆਈ ਦੇ ਦੁਕਾਨਾਂ ਤੇ ਰੌਣਕਾਂ ਪੂਰੀਆਂ ਲੱਗੀਆਂ ਹੋਈਆਂ ਨੇ ਜੀ। ਤੇ ਆ ਗਏ ਮੰਦਿਰ ਕੋਲੇ ਆਪਾਂ, ਤੇ ਇੱਥੇ ਵੀ ਚਹਿਲ ਪਹਿਲ ਹੋਈ ਵੀ ਆ ਪੂਰੀ। ਇਹਨੇ ਫੈਂਸੀ ਰੱਖੜੀਆਂ ਦੀ ਲਾਈ ਹੋਈ ਦੁਕਾਨ, ਦੇਖੋ ਕਿਆ ਬਾਤ ਹੈ। ਤੇ ਸਾਹਮਣੇ ਵੀ ਟੰਗੀਆਂ ਹੋਈਆਂ ਰੇਹੜੀ ਤੇ ਦੁਕਾਨਾਂ। ਤੇ ਮੰਦਿਰ ਦੇ ਦਰਸ਼ਨ ਕਰੋ ਜੀ ਤੁਸੀਂ। ਲੋਕ ਅੱਜ ਕੱਲ੍ਹ ਮੰਦਰਾਂ 'ਚ ਜਾ ਰਹੇ ਨੇ ਤੇ ਗੁਰਦੁਆਰਿਆਂ 'ਚ ਜਾ ਰਹੇ ਮੱਥਾ ਟੇਕਣ। ਥੋੜ੍ਹੇ ਥੋੜ੍ਹੇ ਚੌਂਕਾਂ ਦਾ ਆਪਾਂ ਮਾਹੌਲ ਦਿਖਾਈ ਜਾਵਾਂਗੇ। ਸੇਲ ਲੱਗੀ ਹੋਈ ਹੈ ਰੱਖੜੀ ਦੀ। ਆਪਾਂ ਬਾਜ਼ਾਰ ਘੁੰਮਦੇ ਘੁਮਾਉਂਦੇ ਜੀ ਭਿੱਖੀ ਮੋੜ ਪਹੁੰਚੇ ਆ। ਮੇਰੇ ਪਿੱਛੇ ਕਿੱਟ ਪਾਈ ਆ ਆਪਾਂ ਜਿਹੜੀ ਹਮੇਸ਼ਾ ਸਫ਼ਰਾਂ 'ਚ ਲੈ ਕੇ ਜਾਂਦੇ ਆ। ਇਹਦਾ ਆਪਾਂ ਨੇ ਰੈਨ ਕਵਰ ਬਣਵਾਇਆ ਨਾਗਪਾਲ ਵਾਲੇ ਨੇ, ਉਹ ਵੀ ਫਿਰ ਮੈਂ ਅੱਜ ਚੱਕੀ ਆ, ਕੱਲ੍ਹ ਦੇ ਗਿਆ ਸੀਗਾ। ਤੇ ਭਿੱਖੀ ਮੋੜ ਦੇ ਦੇਖਦੇ ਆ ਤੁਹਾਨੂੰ ਦੁਕਾਨਾਂ ਦੇ ਨਜ਼ਾਰੇ, ਕੁਛ ਮਾਹੌਲ ਆ। ਦੇਖੋ ਇਹ ਖਰੀਦੋ ਫਰੋਖਤ ਹੋ ਰਹੀ ਆ, ਬੀਬੀਆਂ ਭੈਣਾਂ ਸਾਰੀਆਂ ਖਰੀਦਦਾਰੀ ਕਰ ਰਹੀਆਂ ਨੇ। ਰੱਖੜੀਆਂ ਬਹੁਤ ਸੋਹਣੀਆਂ ਹੋਈਆਂ ਜੀ। ਤੇ ਪੂਰਾ ਇੱਧਰ ਹੋਟਲ ਆ ਜੀ, ਰੈਸਟੋਰੈਂਟ ਆ ਬਣਿਆ ਹੋਇਆ ਭਿੱਖੀ ਮੋੜ ਦੇ ਉੱਪਰ। ਤੇ ਦੇਖੋ ਕੁੜੀਆਂ ਕਤਰੀਆਂ ਸਾਰੀਆਂ ਰੱਖੜੀਆਂ ਖਰੀਦਦੀਆਂ ਹੋਈਆਂ ਬਾਈਆਂ ਤੋਂ।
ਤੇ ਇਹੋ ਜਿਹਾ ਮਾਹੌਲ ਹੈ ਸ਼ਹਿਰਾਂ ਦਾ। ਸਾਰੇ ਸ਼ਹਿਰ ਆਪੋ ਆਪਣੇ ਦੇਖੋ, ਸਾਨੂੰ ਬਚਪਨ ਤੋਂ ਹੀ ਅਸੀਂ ਇੱਥੇ ਸ਼ਹਿਰ 'ਚ, ਸਾਨੂੰ ਸ਼ਹਿਰ ਨੇੜੇ ਲੱਗਦਾ ਹੈ ਤੇ ਇੱਥੇ ਹੀ ਅਸੀਂ ਆਉਂਦਾ ਜਾਣਾ, ਪੜ੍ਹਾਈ ਕਰਨੀ ਹੈ ਨਾ, ਤੇ ਸਾਡਾ ਮਾਹੌਲ ਇੱਥੇ ਹੀ ਬੀਤਿਆ ਸ਼ਹਿਰ ਦੇ ਵਿੱਚ। ਹਾਲੇ ਤੱਕ ਵੀ ਸਾਡੇ ਬੱਚੇ ਵੀ, ਅਸੀਂ ਵੀ ਜੋ ਵੀ ਖਰੀਦਦਾਰੀ ਕਰਨੀ ਹੈ, ਸਾਡਾ ਸ਼ਹਿਰ ਨਾਭਾ ਰਿਆਸਤੀ ਸ਼ਹਿਰ ਹੈ ਜੀ, ਕੋਈ ਐਸੀ ਵੈਸੀ ਗੱਲ ਨਹੀਂ। ਮਹਾਰਾਜਾ ਹੀਰਾ ਸਿੰਘ ਜੀ ਨਾਭੇ ਵਾਲੇ ਕੌਣ ਨਹੀਂ ਜਾਣਦਾ ਉਹਨਾਂ ਨੂੰ, ਜਿਹੜੇ ਕਿ ਅੰਗਰੇਜ਼ ਸਰਕਾਰ ਦੇ ਮੂਹਰੇ ਵੀ ਨਹੀਂ ਝੁਕੇ ਹੈਗੇ। ਤੇ ਇੱਧਰ ਵੀ ਦੇਖੋ, ਭਾਵੇਂ ਅੱਜ ਰੱਖੜੀਆਂ ਦਾ ਦਿਨ ਹੈਗਾ ਚੱਲ ਰਿਹਾ ਤੇ ਖਰੀਦਦਾਰੀ ਪੂਰੀ ਹੋ ਰਹੀ ਹੈ। ਸਾਰੇ ਆਪੋ ਆਪਣੀ ਦੁਕਾਨਾਂ ਦੇਖੋ, ਰੁਜ਼ਗਾਰ ਹੈ ਅਗਲੇ ਦਾ ਜੀ। ਤੇ ਪੂਰਾ ਵਿਅਸਤ ਬਾਜ਼ਾਰ ਹੈ ਜੀ ਇਹ ਵੀ। ਪਟਿਆਲੇ ਗੇਟ ਨੂੰ ਨਿਕਲ ਜਾਂਦੀ ਹੈ ਸੜਕ। ਆਪਾਂ ਮਹਿਸ ਗੇਟ ਨੂੰ ਕ੍ਰੋਸ ਕੀਤਾ ਸੀ ਜੀ। ਇਹ ਹੈ ਜੀ ਬਾਬਾ ਬੰਦਾ ਸਿੰਘ ਬਹਾਦਰ ਤੇ ਸਿੱਖ ਰਾਜਬਾਨੀ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰੀ ਗੇਟ ਅਲੌਰਾ ਗੇਟ ਨਾਭਾ। ਤੇ ਇੱਥੇ ਹੀ ਹੈ ਬਾਬਾ ਅਜੈਪਾਲ ਜੀ ਦਾ ਗੁਰਦੁਆਰਾ, ਜਿਹਨੂੰ ਘੋੜਿਆਂ ਦਾ ਗੁਰਦੁਆਰਾ ਕਹਿੰਦੇ ਆ। ਤੇ ਇੱਥੇ ਵੀ ਰੌਣਕਾਂ ਫੁੱਲ ਲੱਗੀਆਂ ਨੇ ਬਾਜ਼ਾਰ 'ਚ ਜੀ। ਘੋੜਿਆਂ ਦੇ ਗੁਰਦੁਆਰੇ ਦੇ ਨਾਲ ਲੱਗਦੀਆਂ ਤੁਸੀਂ ਸ਼ਾਪਾਂ ਦੇਖੋ। ਤੇ ਇੱਥੇ ਵੀ ਪੂਰਾ ਚੱਲਿਆ ਹੋਇਆ ਕੰਮ, ਹੋਟਲ ਵਗੈਰਾ, ਖਾਣ ਪੀਣ ਦਾ ਪੂਰਾ ਮਾਹੌਲ ਵੱਜਿਆ ਪਿਆ ਹੈ। ਤੇ ਰੱਖੜੀਆਂ ਦਾ ਜ਼ਿਆਦਾਤਰ ਖਰੀਦਦਾਰੀ, ਵੱਖ-ਵੱਖ ਰੰਗਾਂ ਤਰ੍ਹਾਂ ਦੀਆਂ ਰੱਖੜੀਆਂ, ਅੱਡੋ ਅੱਡ, ਮਤਲਬ ਕਿ ਜਿਵੇਂ ਕਹਿੰਦੇ ਡਿਜ਼ਾਈਨਦਾਰ ਰੱਖੜੀਆਂ, ਤੇ ਪੂਰੀ ਖਰੀਦਦਾਰੀ ਹੋ ਰਹੀ ਹੈ। ਇੱਧਰ ਬਾਈ ਪੈਸੇ ਦੇ ਤੇ ਰੱਖੜੀਆਂ ਦੇ ਗਾਹ ਪੈਂਦਾ ਹੋਇਆ ਤੇ ਰੇਟ ਵਧਾਓ ਘਟਾਓ ਹੋ ਰਹੀ ਹੈ, ਬਾਰਗੇਨਿੰਗ ਹੋ ਰਹੀ ਹੈ ਪੂਰੀ। ਤੇ ਇਹ ਹੈ ਜੀ ਸਾਹਮਣੇ ਘੋੜਿਆਂ ਵਾਲਾ ਗੁਰਦੁਆਰਾ ਸਾਹਿਬ ਆ ਗਏ ਤੇ ਸ਼ੌਂਕ ਹੈ ਜੀ। ਇੰਦਰਾ ਸਵੀਟਸ ਤੇ ਪਹੁੰਚੇ ਆ ਤੇ ਇੱਧਰ ਸਾਡੇ ਵੀਰ ਜੀ ਬੈਠੇ ਨੇ। ਕੀ ਹਾਲ ਚਾਲ ਹੈ ਵੀਰੇ?
ਵਧੀਆ ਸਰ, ਵਧੀਆ ਵਧੀਆ।
ਵਧੀਆ। ਕੀ ਨਾਮ ਹੈ ਆਪਣਾ?
ਹਾਂ, ਰਾਕੇਸ਼ ਕੁਮਾਰ।
ਰਕੇਸ਼ ਵਾਲਾ। ਕਿਵੇਂ ਚੱਲ ਰਹੀ ਰੱਖੜੀ ਦਾ ਤਿਉਹਾਰ? ਤੇ ਮੁਬਾਰਕਾਂ ਹੁਣ ਤੁਹਾਨੂੰ, ਤੇ ਬਹੁਤ ਸੋਹਣੀ ਸੋਹਣੀ ਰੱਖੜੀਆਂ ਰੱਖੀਆਂ ਨੇ ਤੁਸੀਂ ਨੇ, ਹੈਂ।
ਬਹੁਤ ਸ਼ਾਨਦਾਰ, ਬਹੁਤ ਅੱਛਾ। ਹਾਂ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਹਾਂਜੀ ਹਾਂਜੀ
ਚਲੋ ਬਹੁਤ ਵਧੀਆ ਜੀ। ਇੱਧਰ ਤੁਹਾਡਾ ਨਾਲ ਹੀ ਹੋਟਲ ਆ ਗਿਆ ਖਾਣ ਪੀਣ ਦਾ। ਠੀਕ ਹੈ, ਠੀਕ ਹੈ। ਮੈਂ ਬਾਈ ਜੀ ਨੇ ਹਾਕ ਮਾਰਿਆ, ਹੱਸੇ ਫੇਰ ਪਛਾਣਿਆ ਮੈਂ ਤੁਹਾਨੂੰ।
ਅੱਛਾ ਅੱਛਾ ਅੱਛਾ।
ਸੈਂਟਰ ਲੱਗਿਆ ਸਾਹਮਣੇ ਆ ਜੀ ਬੌਣਾ ਗੇਟ ਆ, ਤੇ ਸੜਕਾਂ ਤੇ ਰਸ਼ ਤੇ ਬਾਜ਼ਾਰ ਦਾ ਰਸ਼ ਤੁਸੀਂ ਦੇਖ ਹੀ ਸਕਦੇ ਹੋ। ਦੇਖੋ ਜੀ ਰੱਖੜੀਆਂ ਦਾ ਤਿਉਹਾਰ, ਇਹ ਬੌਣਾ ਗੇਟ ਤੇ ਲੱਗਿਆ ਹੋਇਆ ਬਾਜ਼ਾਰ।
ਆਉਣਗੇ ਤਾਂ ਹੀ ਹੈ ਨਾ।
ਤੇ ਦੇਖੋ ਹਰ ਇੱਕ ਤਰ੍ਹਾਂ ਦੀ ਆਈਟਮ। ਕੀ ਹਾਲ ਆ ਵੀਰੇ, ਕਿਵੇਂ ਚੱਲ ਰਿਹਾ ਤਿਉਹਾਰ ਰੱਖੜੀਆਂ?
ਠੀਕ ਹੈ ਵੀਰ ਜੀ, ਬਹੁਤ ਓਕੇ ਰਿਪੋਰਟ ਹੈ ਜੀ, ਕੰਮ ਨਿਬੜ ਗਿਆ, ਵਿਹਲੇ ਹੋ ਗਏ ਬਸ ਵਿਹਲੇ।
ਮੁਬਾਰਕਾਂ ਹੋਣ, ਵਿਹਲੇ ਹੋ ਗਏ? ਵਧੀਆ ਕਰਿਆ, ਵਧੀਆ ਕਰਿਆ। ਚਲੋ ਅਗਲੇ ਸਾਲ ਲਈ ਰੱਖਿਓ ਹੁਣ।
ਹਾਂਜੀ, ਬਸ ਬਸ।
ਤੇ ਤੁਸੀਂ ਦੇਖ ਸਕਦੇ ਹੋ ਢਾਬਾ, ਹੋਟਲ ਤੇ ਰੱਖੜੀਆਂ ਦੇਖੋ ਵਾਕਈ ਜੀ ਵਿਹਲਾ ਹੋ ਚੁੱਕਿਆ, ਦੁਪਹਿਰ ਦੇ 12 ਵੱਜ ਗਏ ਨੇ। ਤੇ ਲੈ ਵੀਰੇ ਤੇਰੀ ਬਣਾ ਦਿੰਦੇ ਆ। ਕਿਹੜਾ ਪਿੰਡ ਆ ਵੀਰ ਦਾ?
ਬਾਈ ਨਾਭਾ।
ਨਾਭਾ, ਰਿਆਸਤੀ ਸ਼ਹਿਰ ਦੇ ਬੰਦੇ ਹੋ। ਕੀ ਹਾਲ ਚਾਲ ਨੇ?
ਹੋਰ ਬਾਈ, ਬਹੁਤ ਵਧੀਆ ਵੀਰੇ ਯਾਰ।
ਠੀਕ ਠਾਕ? ਵਧੀਆ, ਓਕੇ। ਢਾਬੇ ਵਾਲਿਆਂ ਨੇ, ਬੇਦੀ ਵਾਲਿਆਂ ਨੇ ਸਪੈਸ਼ਲ ਆਪਾਂ ਨੂੰ ਹਾਕ ਮਾਰੀ ਹੈ। ਕੀ ਹਾਲ ਚਾਲ ਨੇ ਵੀਰੇ?
ਨੰਦ ਲਾਲ ਦੇ ਪੁਰਾਣੇ ਮਸ਼ਹੂਰ।
ਹਾਂਜੀ ਹਾਂਜੀ, ਕੀ ਨਾਮ ਹੈ ਆਪਣਾ?
ਆਪਣਾ ਨਾਮ ਕ੍ਰਾਂਤੀ ਹੈ ਜੀ।
ਅੱਛਾ, ਹੋਰ ਕਿਵੇਂ ਚੱਲ ਰਿਹਾ ਤਿਉਹਾਰ ਆ?
ਬਹੁਤ ਵਧੀਆ ਜੀ, ਰੱਬ ਦੀ ਕਿਰਪਾ ਹੈ।
ਵਧੀਆ ਵੀ ਚਲੋ। ਆਹ ਬਹੁਤ ਵਧੀਆ ਕੀਤਾ ਤੁਸੀਂ ਜਿਹੜਾ ਢੱਕ ਕੇ ਧਰਿਆ ਮਠਿਆਈਆਂ, ਬਹੁਤ ਵਧੀਆ ਸਫਾਈ ਦਾ ਕੰਮ ਹੈ।
ਹਾਂ, ਪੂਰਾ ਸਿਕਿਉਰਿਟੀ ਹੈ।
ਇਹ ਆਪਣੇ ਹੋਟਲ ਦਾ ਨਾਂ ਕੀ ਹੈ?
ਆਪਣਾ ਜੀ ਭਟੂਰਾ ਸਮੋਸਾ ਜੰਕਸ਼ਨ, ਨੰਦ ਲਾਲ ਔਰ ਬੇਦੀ ਦੀ ਪੁਰਾਣੀ ਮਸ਼ਹੂਰ ਦੁਕਾਨ।
ਪੁਰਾਣੀ ਮਸ਼ਹੂਰ ਬੋੜਾ ਗੇਟ ਦੁਕਾਨ ਹੈ।
ਹਾਂਜੀ ਹਾਂ, ਮੰਦਿਰ ਦੇ ਨਾਲ ਬਿਲਕੁਲ।
ਲਓ ਜੀ, ਜਿੰਨੇ ਵੀ ਭਟੂਰੇ ਕਹਿੰਦੇ ਬਹੁਤ ਸਵਾਦ ਬਣਾਉਂਦੇ ਤੁਸੀਂ ਹੈ।
ਹਾਂ ਜੀ ਹਾਂ, ਕਚੌਰੀ, ਭਟੂਰੇ, ਸਮੋਸਾ ਮਸ਼ਹੂਰ ਹੈ ਜੀ।
ਤੇ ਚਲੋ ਬਾਈ ਜਿੰਨੇ ਵੀ ਠੀਕ ਹੈ ਜੀ, ਠੀਕ ਹੈ ਜੀ। ਉਹਨਾਂ ਨੇ ਵੀ ਭਾਈ ਇੱਥੇ ਛਕਣਾ ਛਕਾਉਣਾ ਜਾਂ ਲੈ ਕੇ ਜਾਣੇ ਨੇ ਪੈਕਿੰਗ 'ਚ, ਤਾਂ ਤੁਹਾਨੂੰ ਆ ਕੇ ਜ਼ਰੂਰ ਬੋੜਾ ਗੇਟ ਮਿਲਣਾ।
ਹਾਂਜੀ ਹਾਂ।
ਓਕੇ ਜੀ। ਬਾਈ ਕਹਿੰਦੇ ਸਾਡੀ ਮਸ਼ਹੂਰੀ ਕਰਦੇ, ਮੈਂ ਸਾਡਾ ਕਿਹੜਾ ਕੁਛ ਤੇਲ ਫੂਕਣਾ ਲੱਗ ਕਰ ਦਿੰਦੇ ਆ ਭਰਾਵਾ। ਇੱਧਰ ਵੀ ਦੇਖੋ ਧੀਆਂ ਭੈਣਾਂ ਖਰੀਦਦਾਰੀ ਕਰਦੀਆਂ ਹੋਈਆਂ। ਇਹ ਹੈ ਜੀ ਬੋੜਾ ਗੇਟ ਤੋਂ ਜਿਹੜਾ ਮੇਨ ਬਾਜ਼ਾਰ ਜਾਂਦਾ ਆਪਣਾ ਹਸਪੀਟਲ ਕੰਨੀ, ਇਹ ਵਿਜੇ ਸਵੀਟਸ ਆ। ਤੇ ਤੁਸੀਂ ਦੁਕਾਨਾਂ ਦਾ ਰਸ਼ ਦੇਖੋ, ਬਹੁਤ ਵਧੀਆ ਰਸ਼ ਲੱਗਿਆ ਹੋਇਆ, ਪੂਰੀ ਚਹਿਲ ਪਹਿਲ ਹੋ ਰਹੀ ਹੈ। ਜੀ ਕਿਹੜਾ ਪਿੰਡ ਆ ਤੁਹਾਡਾ?
ਪਟਿਆਲਾ ਜੀ।
ਪਟਿਆਲਾ। ਚਲੋ ਇੱਥੇ ਨਾਭੇ ਆਏ ਹੋ ਹੈ?
ਹਾਂ ਜੀ ਹਾਂ, ਅੰਦਰ ਰਹਿੰਦੇ ਆ, 700 ਦੇ ਰਹਿੰਦੇ ਆ, ਬੋੜਾ ਗੇਟ ਦੇ ਅੰਦਰ।
ਠੀਕ ਹੈ ਠੀਕ ਹੈ। ਬੱਚਿਆਂ ਨੂੰ ਨਾਲ ਰੱਖੜੀ ਤੇ ਲੈ ਕੇ ਆਏ ਨੇ।
ਹਾਂਜੀ ਹਾਂਜੀ, ਜਾਂ ਲੈ ਰਹੇ ਨੇ ਜੀ, ਖਰੀਦ ਰਹੇ, ਡੱਬੇ ਤਾਂ ਲੈ ਲਏ, ਲੱਕੜੀਆਂ ਵੀ ਲੈ ਲਏ।
ਰੱਖੜੀਆਂ ਖਰੀਦ ਲਈਆਂ ਵਿੱਚ ਇਹ ਗੁੜੀਆ ਰਾਣੀ? ਅੱਛਾ, ਕੀ ਨਾਂ ਪੁੱਤ ਦਾ?
ਨਾਮ ਦੱਸ, ਬੋਲ।
ਬੋਲਦੀ ਨਹੀਂ ਹੈਗੀ, ਸੰਗਦੀ ਹੈ ਨਾ ਜੀ।
ਸ਼ਰਮ ਕਰਦੀ ਹੈ ਜੀ। ਹਾਂ।
ਤੁਸੀਂ ਆਪ ਚੈੱਕ ਕਰੋ ਤਿਉਹਾਰ ਦਾ ਤੇ ਰਸ਼ ਜਿਹੜਾ ਤਕਰੀਬਨ ਹੁਣ ਬਾਜ਼ਾਰਾਂ ਦੇ ਵਿੱਚੋਂ ਜਾ ਰਿਹਾ, ਕਿਉਂਕਿ ਰੱਖੜੀ ਦਾ ਤਿਉਹਾਰ ਹੈ, ਨਿਬੜ ਗਿਆ ਕੰਮ ਸਾਰਾ ਤੇ ਐਂਡ ਹੋ ਰਿਹਾ ਸਮਝ ਲਓ, ਹੁਣ ਸ਼ਾਮ ਤੱਕ ਬਿਲਕੁਲ ਖਾਲੀ ਹੋ ਜਾਣਾ। ਅੱਜ ਦੇ ਵਲੋਗ ਰਾਹੀਂ ਆਪਾਂ ਤੁਹਾਨੂੰ ਨਾਭੇ ਸ਼ਹਿਰ ਦੇ ਰੌਣਕ ਮੇਲਾ ਦਿਖਾਇਆ ਜੀ ਤੇ ਬਹੁਤ ਹੀ ਸੋਹਣਾ ਲੱਗਿਆ ਜੀ। ਅੱਜ ਰੱਖੜੀ ਦਾ ਤਿਉਹਾਰ ਹੈ, ਮੇਰੇ ਵੱਲੋਂ ਸਾਰਿਆਂ ਨੂੰ ਫੇਰ ਦੁਬਾਰੇ ਮੁਬਾਰਕਾਂ ਜੀ। ਤੇ ਭੈਣ ਘਰੇ ਆਈ ਹੋਈ ਛੋਟੀ, ਮੈਂ ਵੀ ਰੱਖੜੀ ਬਣਾਉਣੀ ਹੈ ਤੇ ਮੈਂ ਉਹ ਫੋਟੋਆਂ ਰੱਖੜੀ ਦੀਆਂ ਆਪਣੀਆਂ ਤੁਹਾਨੂੰ ਐਂਡ 'ਚ ਵਿਖਾ ਦਾਂਗਾ ਹੁਣ। ਤੇ ਵੀਡੀਓ ਚੱਲਦੀ ਚੱਲਦੀ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਫਰਜ਼ ਜ਼ਰੂਰ ਨਿਭਾ ਦਿਆ ਕਰੋ। ਸੋ ਇੱਥੇ ਹੀ ਆ ਅੱਜ ਦੀ ਸਮਾਪਤੀ ਕਰਦੇ ਹਾਂ ਅਸੀਂ। ਸੋ ਰੱਬ ਰਾਖਾ, ਮਿਲਦੇ ਹਾਂ ਜੀ ਫਿਰ ਅਗਲੀ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।